ਹੋਲੀ ਦੀ ਖੁਸ਼ੀਆਂ ਮਨਾਉਣ ਦੇ ਲਈ ਆਪਣੇ ਦੋਸਤਾਂ ਦੇ ਨਾਲ ਗਿਆ ਜਵਾਨ ਮੁੰਡਾ ਇਹ ਕਹਿ ਕੇ ਹੀ ਗਿਆ ਸੀ ਕਿ ਮੈਂ ਹੁਣੇ ਹੀ ਕੁਝ ਦੇਰ ਦੇ ਵਿੱਚ ਘਰ ਵਾਪਸ ਆ ਜਾਵਾਂਗਾ। ਹੋਲੀ ਖੇਡਣ ਤੋਂ ਬਾਅਦ ਉਹ ਨਹਿਰ ਤੇ ਚੰਗੀ ਤਰ੍ਹਾਂ ਨਹਾਉਣ ਧੋਣ ਦੇ ਲਈ ਜਦੋਂ ਚਲਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਹੀ ਉੱਥੇ ਇੱਕ ਅਜਿਹੀ ਘਟਨਾ ਵਾਪਰਦੀ ਹੈ ਕਿ ਮਾਪੇ ਆਪਣੇ ਪੁੱਤ ਦੀ ਉਡੀਕ ਹੀ ਕਰਦੇ ਰਹਿੰਦੇ ਨੇ, ਪਰ ਉਹਨਾਂ ਦੇ ਕੰਨੀਂ ਮਾੜੀ ਖਬਰ ਪੈਂਦੀ ਹੈ ਕਿ ਪੁੱਤ ਦੁਨੀਆ ਦੇ ਵਿੱਚ ਹੀ ਨਹੀਂ ਰਿਹਾ। ਇਹ ਘਟਨਾ ਹੁਸ਼ਿਆਰਪੁਰ ਦੇ ਬਲਾਕ ਹਾਜ਼ੀਪੁਰ ਥਾਣਾ ਖੇਤਰ ਦੇ ਨੇੜਿਓਂ ਸਿਪਰੀਆ ਪਿੰਡ ਤੋਂ ਆਈ ਹੈ, ਜਿੱਥੇ ਗਊਘਾਟ ਦੇ ਕੋਲ ਹੀ ਨਹਿਰ ਦੇ ਵਿੱਚ ਨਹਾਉਂਦੇ ਹੋਏ ਨੌਜਵਾਨ ਮੁੰਡੇ ਦੀ ਡੁੱਬਣ ਦੇ ਕਾਰਨ ਜਾਨ ਚਲੀ ਗਈ। ਮ੍ਰਿਤਕ ਮੁੰਡੇ ਦੀ ਪਹਿਚਾਣ ਰੋਹਿਤ ਰਾਣਾ ਨਿਵਾਸੀ ਪਿੰਡ ਬਡਲਾ ਥਾਣਾ ਦਸੂਹਾ ਦੇ ਰੂਪ ਦੇ ਵਜੋਂ ਕੀਤੀ ਗਈ ਹੈ। ਜਾਣਕਾਰੀ ਅਨੁਸਾਰ ਬਡਲਾ ਨਿਵਾਸੀ ਰੋਹਿਤ ਰਾਣਾ ਆਪਣੇ ਹੀ ਦੋਸਤਾਂ ਦੇ ਨਾਲ ਹੋਲੀ ਖੇਲਦੇ ਹੋਏ ਕੰਢੀ ਨਹਿਰ ਦੇ ਵਿੱਚ ਪਿੰਡ ਸਿਪਰੀਆਂ ਦੇ ਘਾਟ ਦੇ ਕੋਲ ਨਹਾਉਣ ਦੇ ਲਈ ਗਿਆ ਸੀ, ਜਿਸ ਤੋਂ ਬਾਅਦ ਨਹਾਉਂਦੇ ਸਮੇਂ ਨਹਿਰ ਦੇ ਵਿੱਚ ਹੀ ਡੁੱਬ ਗਿਆ। ਰਾਹਗੀਰਾਂ ਤੇ ਦੋਸਤਾਂ ਨੇ ਉਸ ਨੂੰ ਤੁਰੰਤ ਹੀ ਨਹਿਰ ਤੋਂ ਬਾਹਰ ਕੱਢਿਆ ਅਤੇ ਹਾਜੀਪੁਰ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਸ ਨੂੰ ਲਿਆਂਦਾ ਗਿਆ ਸੀ। ਇੱਥੇ ਹੀ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨਿਆ ਗਿਆ ਹੈ। ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਸੂਚਨਾ ਮਿਲਣ ਤੋਂ ਬਾਅਦ ਉਹਨਾਂ ਮ੍ਰਿਤਕ ਦੇਹ ਨੂੰ ਕਬਜ਼ੇ ਦੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅਭਿਨਵ ਸ਼ਰਮਾ, ਇੱਥੇ ਮੈਂ ਐਮਰਜੈਂਸੀ ਡਿਊਟੀ ਸੀਐਚਸੀ ਹਾਜੀਪੁਰ ਤੇ ਪ੍ਰੈਜ਼ੈਂਟ ਸੀਗਾ। ਪੇਸ਼ੈਂਟ ਦਾ ਨਾਮ ਸੀਗਾ ਰੋਹਿਤ ਰਾਣਾ, ਠੀਕ ਹੈ, 17 ਸਾਲ ਇਹਦੀ ਉਮਰ ਦੱਸੀ ਗਈ ਹੈ। ਇਹ ਮੁੰਡੇ ਹੋਲੀ ਖੇਲ ਰਹੇ ਸੀਗੇ ਤੇ ਉਸ ਤੋਂ ਬਾਅਦ ਇਹ ਨਹਿਰ 'ਚ ਨਹਾਉਣ ਚੱਲ ਗਏ ਤੇ ਜਿਹੜੇ ਇਹਦੇ ਦੋਸਤ ਨੂੰ ਲੈ ਕੇ ਆਏ ਸੀ, ਉਹਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਇਹ ਨਹਿਰ 'ਚ ਡੁੱਬਣ ਕਰਕੇ ਇਹਦੀ ਲੱਤ ਫਸ ਗਈ ਸੀ ਕਿਤੇ ਨਹਿਰ 'ਚ ਨਾ, ਤੇ ਉਹਦੇ ਕਰਕੇ ਇਹਨੇ ਕਾਫੀ ਸੰਘਰਸ਼ ਕੀਤਾ, ਪਰ ਇਹਨੂੰ ਕੱਢਣ 'ਚ ਕਾਫੀ ਟਾਈਮ ਲੱਗ ਗਿਆ। ਤੇ ਜਿਸ ਟਾਈਮ ਇਹ ਹਸਪੀਟਲ ਤੱਕ ਲੈ ਕੇ ਆਏ ਸੀ ਮੁੰਡੇ ਨੂੰ, ਉਦੋਂ ਤੱਕ ਤਾਂ ਮੁੰਡੇ ਦੀ ਡੈਥ ਹੋ ਚੁੱਕੀ ਸੀਗੀ। ਤੇ ਜਿੱਦਾਂ ਹੀ ਇਹਨੂੰ ਲਿਆਇਆ ਸੀ, ਸੀਪੀਆਰ ਕੀਤਾ ਤੇ ਨਾਲ ਹੀ ਈਸੀਜੀ ਵਗੈਰਾ ਕਰਾਈ ਸੀਗੀ ਤੇ ਈਸੀਜੀ 'ਚ ਵੀ ਇਹਦੇ ਇਹੀ ਪੁਸ਼ਟੀ ਹੋਈ ਕਿ ਹੈ ਨਹੀਂ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਇਨਫੋਰਮ ਕਰਤੀ ਹੈ ਤੇ ਇਹਨਾਂ ਦੇ ਘਰਦਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ। ਤੇ ਉਸ ਤੋਂ ਬਾਅਦ ਦੇਖੋ ਕੀ ਕਾਰਵਾਈ ਬਣਦੀ ਹੈ, ਉਹਦੇ ਹਿਸਾਬ ਨਾਲ ਕਰਨਗੇ।
ਜਿਹੜੀ ਡੈੱਡ ਬੋਡੀ ਮਿਲੀ, ਕੀ ਮਾਮਲਾ ਕੀ ਹੈ?
ਇਹ ਜੀ ਇੱਕ ਡਾਕਟਰੀ ਚਿੱਟ ਆਈ ਸੀ ਥਾਣਾ ਹਾਜੀਪੁਰ ਵਿਖੇ ਵੀ ਇੱਕ ਲੜਕੇ ਦੀ ਨਹਿਰ 'ਚ ਡੁੱਬਣ ਕਰਕੇ ਮੌਤ ਹੋਈ ਹੈ। ਇਹ ਲੜਕੇ ਦਾ ਨਾਮ Rohit Kumar son of Rohit Rana son of Gurdar Singh, ਵਾਸੀ ਬਡਲਾ, PS Dasuya. ਇਸ ਤੇ ਹੁਣ ਆਏ ਆ ਹਸਪੀਟਲ, ਬਾਕੀ ਅਗਲੀ ਕਾਰਵਾਈ ਇਹਨਾਂ ਦੇ ਵਾਰਸ ਆਉਂਦੇ ਨੇ, ਮੌਕੇ ਤੇ ਵਾਰਸਾਂ ਨੂੰ ਪੁੱਛ ਕੇ ਜੋ ਵੀ ਕਹਿਣਗੇ ਅਗਲੀ ਕਾਰਵਾਈ ਕਰਾਂਗੇ।
ਅਭਿਨਵ ਸ਼ਰਮਾ, ਇੱਥੇ ਮੈਂ ਐਮਰਜੈਂਸੀ ਡਿਊਟੀ ਸੀਐਚਸੀ ਹਾਜੀਪੁਰ ਤੇ ਪ੍ਰੈਜ਼ੈਂਟ ਸੀਗਾ। ਪੇਸ਼ੈਂਟ ਦਾ ਨਾਮ ਸੀਗਾ ਰੋਹਿਤ ਰਾਣਾ, ਠੀਕ ਹੈ, 17 ਸਾਲ ਇਹਦੀ ਉਮਰ ਦੱਸੀ ਗਈ ਹੈ। ਇਹ ਮੁੰਡੇ ਹੋਲੀ ਖੇਡ ਰਹੇ ਸੀਗੇ ਤੇ ਉਸ ਤੋਂ ਬਾਅਦ ਇਹ ਨਹਿਰ 'ਚ ਨਹਾਉਣ ਚੱਲ ਗਏ ਤੇ ਜਿਹੜੇ ਇਹਦੇ ਦੋਸਤ ਨੂੰ ਲੈ ਕੇ ਆਏ ਸੀ, ਉਹਦੇ ਵੱਲੋਂ ਦੱਸਿਆ ਗਿਆ ਸੀਗਾ ਕਿ ਇਹ ਨਹਿਰ 'ਚ ਡੁੱਬਣ ਕਰਕੇ ਇਹਦੀ ਲੱਤ ਫਸ ਗਈ ਸੀ ਕਿਤੇ ਨਹਿਰ 'ਚ ਨਾ, ਤੇ ਉਹਦੇ ਕਰਕੇ ਇਹਨੇ ਕਾਫੀ ਸੰਘਰਸ਼ ਕੀਤਾ, ਪਰ ਇਹਨੂੰ ਕੱਢਣ 'ਚ ਕਾਫੀ ਟਾਈਮ ਲੱਗ ਗਿਆ। ਤੇ ਜਿਸ ਟਾਈਮ ਇਹ ਹਸਪੀਟਲ ਤੱਕ ਲੈ ਕੇ ਆਏ ਸੀ ਮੁੰਡੇ ਨੂੰ, ਉਦੋਂ ਤੱਕ ਤਾਂ ਮੁੰਡੇ ਦੀ ਡੈਥ ਹੋ ਚੁੱਕੀ ਸੀਗੀ। ਤੇ ਜਿੱਦਾਂ ਹੀ ਇਹਨੂੰ ਲਿਆਇਆ ਸੀ, ਸੀਪੀਆਰ ਕੀਤਾ ਤੇ ਨਾਲ ਹੀ ਈਸੀਜੀ ਵਗੈਰਾ ਕਰਾਈ ਸੀਗੀ ਤੇ ਈਸੀਜੀ 'ਚ ਵੀ ਇਹਦੇ ਇਹੀ ਪੁਸ਼ਟੀ ਹੋਈ ਕਿ ਹੈ ਨਹੀਂ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਇਨਫੋਰਮ ਕਰਤੀ ਹੈ ਤੇ ਇਹਨਾਂ ਦੇ ਘਰਦਿਆਂ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਸ ਤੋਂ ਬਾਅਦ ਦੇਖੋ ਕੀ ਕਾਰਵਾਈ ਬਣਦੀ ਹੈ, ਉਹਦੇ ਹਿਸਾਬ ਨਾਲ ਕਰਨਗੇ।
ਜਿਹੜੀ ਡੈੱਡ ਬੋਡੀ ਮਿਲੀ, ਕੀ ਮਾਮਲਾ ਜੀ ਹੈ?
ਇਹ ਜੀ ਇੱਕ ਡਾਕਟਰੀ ਚਿੱਟ ਆਈ ਸੀ ਥਾਣਾ ਹਾਜੀਪੁਰ ਵਿਖੇ ਵੀ ਇੱਕ ਲੜਕੇ ਦੀ ਨਹਿਰ 'ਚ ਡੁੱਬਣ ਕਰਕੇ ਮੌਤ ਹੋਈ ਹੈ। ਇਹ ਲੜਕੇ ਦਾ ਨਾਮ Rohit Kumar son of Rohit Rana son of Gurdar Singh, ਵਾਸੀ ਬਟਲਾ, PS ਸੂਆ। ਇਸ ਤੇ ਹੁਣ ਆਏ ਹਾਂ ਹਸਪੀਟਲ, ਬਾਕੀ ਅਗਲੀ ਕਾਰਵਾਈ ਦੇ ਵਾਰਸ ਆਉਂਦੇ ਨੇ, ਮੌਕੇ ਤੇ ਵਾਰਸਾਂ ਨੂੰ ਪੁੱਛ ਕੇ ਜੋ ਵੀ ਕਹਿਣਗੇ, ਅਗਲੀ ਕਾਰਵਾਈ ਕਰਾਂਗੇ।
ਠੀਕ ਹੈ।